Aap M P ਹੋ ਰਹੇ Troll, ਲੈਂਡ ਪੂਲਿੰਗ ਵਾਲੇ ਟਵੀਟ ਨੂੰ ਕੀਤਾ ਡਿਲੀਟ, ਭਖ ਗਈ ਸਿਆਸਤ, ਲੋਕ ਕੇਜਰੀਵਾਲ ਦਾ ਕੱਢ ਰਹੇ ਜਲੂਸ। ਜਿੱਥੇ ਆਏ ਦਿਨ ਹੀ ਆਪ ਸਰਕਾਰ Troll ਹੁੰਦੀ ਰਹਿੰਦੀ ਹੈ, ਉੱਥੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਲੈ ਕੇ ਇੱਕ ਹੋਰ ਮਜ਼ਾਕ ਬਣ ਰਿਹਾ ਹੈ ਜਾਂ ਕਹਿ ਲਓ ਕਿ Troll ਕੀਤਾ ਜਾ ਰਿਹਾ ਹੈ। ਇੰਨੀ ਦਿਨੀ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਦੀ ਗੱਲ ਚੱਲ ਰਹੀ ਹੈ, ਜਿਸ ਦਾ ਵਿਰੋਧ ਪੂਰੇ ਪੰਜਾਬ 'ਚ ਵਿਰੋਧੀ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ ਹੈ। ਹਾਲ ਹੀ 'ਚ ਆਪ ਦੇ ਐਮਪੀ ਮਾਲਵਿੰਦਰ ਕੰਗ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਟਵੀਟ ਪੋਸਟ ਕੀਤਾ ਸੀ, ਜਿਸ 'ਚ ਉਹਨਾਂ ਨੇ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਸਲਾਹ ਦਿੱਤੀ ਸੀ ਕਿ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਭਰੋਸੇ ਸਰਕਾਰ ਨੂੰ ਅੱਗੇ ਵਧਣਾ ਚਾਹੀਦਾ ਹੈ। ਗੱਲ ਤਾਂ ਮਾਲਵਿੰਦਰ ਕੰਗ ਨੇ ਠੀਕ ਕੀਤੀ, ਪਰ ਅੱਜ ਉਹਨਾਂ ਵੱਲੋਂ ਕਿਸਾਨਾਂ ਦੇ ਪੱਖ 'ਚ ਕੀਤਾ ਗਿਆ ਟਵੀਟ ਡਿਲੀਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਮਾਲਵਿੰਦਰ ਕੰਗ Troll ਹੋਣੇ ਸ਼ੁਰੂ ਹੋ ਗਏ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਮਾਲਵਿੰਦਰ ਕੰਗ ਨੇ ਕੇਜਰੀਵਾਲ ਦੇ ਕਹਿਣੇ ਤੇ ਕੀਤਾ ਹੈ। ਇਸ ਗੱਲ ਨੂੰ ਲੈ ਵਿਰੋਧੀ ਪਾਰਟੀ ਪੰਜਾਬ ਕਾਂਗਰਸ ਦੇ ਇੱਕ ਸੋਸ਼ਲ ਮੀਡੀਆ ਤੇ ਭਗਵੰਤ ਸਰਕਾਰ ਨੂੰ Troll ਕੀਤਾ ਹੈ। ਉਹਨਾਂ ਨੇ ਮਾਲਵਿੰਦਰ ਸਿੰਘ ਕੰਗ ਦੀ ਪੋਸਟ ਪਾ ਕੇ ਲਿਖਿਆ, ਅਸੀਂ ਵੀ ਕਈ ਵਾਰ ਕਾਹਲੀ ਕਰ ਜਾਂਦੇ ਹਾਂ, ਕਿਸੇ ਨੂੰ ਹੀਰੋ ਬਣਾਉਣ ਲੱਗੇ ਵੀ ਤੇ ਵਿਲਨ ਬਣਾਉਣ ਲੱਗੇ ਵੀ। ਸਾਡਾ ਪੰਜਾਬੀਆਂ ਦਾ ਰਾਤ ਨਵਾਂ ਨਵਾਂ ਹੀਰੋ ਮਾਲਵਿੰਦਰ ਸਿੰਘ ਕੰਗ ਦੋ ਢਾਈ ਘੰਟਿਆਂ ਦੀ ਫਿਲਮ ਦੇ ਹੀਰੋ ਵਾਂਗ ਕੁਝ ਘੰਟੇ ਹੀ ਟਿਕ ਸਕਿਆ ਤੇ ਮਾਰ ਗਿਆ ਮੋਖ। ਭਗਵੰਤ ਮਾਨ ਤੇ arvind kejriwal ਦੇ ਗੁੱਸੇ ਦਾ ਸੇਕ ਨਾ ਸਹਾਰਦਾ ਹੋਇਆ ਟਵੀਟ ਡਿਲੀਟ ਕਰ ਗਿਆ। ਸੋ ਆਹ ਤਾਂ ਕਿਰਦਾਰ ਨੇ ਸਾਡੇ। ਇਸ ਤੇ ਇੱਕ ਹੋਰ ਯੂਜ਼ਰ ਨੇ ਕਿਹਾ, ਸਾਰੇ ਕਾਣੇ ਕੀਤੇ ਹੋਏ ਕੇਜਰੀਵਾਲ ਨੇ, ਇੱਕ ਦਬਕਾ ਬਹੁਤ ਹੈ ਉਸਦਾ। ਲੋਕਾਂ ਵੱਲੋਂ ਇਸ ਗੱਲ ਦਾ ਕਾਫੀ ਮਜ਼ਾਕ ਬਣਾਇਆ ਜਾ ਰਿਹਾ ਕਿ ਜੇਕਰ ਮਾਲਵਿੰਦਰ ਕੰਗ ਕਿਸਾਨਾਂ ਦੇ ਹੱਕ 'ਚ ਖੜੇ ਸੀ ਤਾਂ ਪਿੱਛੇ ਕਿਉਂ ਹਟੇ। ਅਗਲੇ ਵਾਇਰਲ ਵੱਲ ਵਧਦੇ ਹਾਂ। arvind kejriwal ਨੂੰ ਲੈ ਕੇ ਵਿਰੋਧੀ ਪਾਰਟੀਆਂ 'ਚ ਭਾਰੀ ਗੁੱਸਾ ਹੈ, ਕਿਉਂਕਿ ਇਹ ਪਹਿਲਾਂ ਵੀ ਕਈ ਕਿਆਸ ਲਗਾਈ ਜਾ ਰਹੀ ਹੈ ਕਿ ਭਗਵੰਤ ਮਾਨ ਸਾਰੇ ਕੰਮ ਕੇਜਰੀਵਾਲ ਤੋਂ ਪੁੱਛ ਕੇ ਕਰਦੇ ਨੇ। ਇਸ ਕਰਕੇ arvind kejriwal ਨੂੰ ਟਾਰਗੇਟ ਕਰਦੇ ਹੋਏ ਹਰ ਰੋਜ਼ ਕੋਈ ਨਾ ਕੋਈ ਮੀਮ ਨਾਲ ਕਾਰਟੂਨ ਜਾਂ ਟਰੋਲਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇਸ ਸਮੇਂ ਲੈਂਡ ਪੂਲਿੰਗ ਪਾਲਿਸੀ ਖਿਲਾਫ ਧਰਨੇ ਲੱਗ ਰਹੇ ਨੇ। ਹੁਣ ਆਹ ਇੱਕ ਤਸਵੀਰ ਦੇਖੋ, ਜਿਸ 'ਚ ਕੇਜਰੀਵਾਲ ਦੀ ਏ ਆਈ ਵੀਡੀਓ ਬਣਾਈ ਹੈ। ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ ਕੇਜਰੀਵਾਲ ਦੇ ਹੱਥ 'ਚ ਪੈਸੇ ਫੜੇ ਹੋਏ ਨੇ, ਜਿਨ੍ਹਾਂ ਨੂੰ arvind kejriwal ਲੈ ਕੇ ਭੱਜ ਰਹੇ ਨੇ ਤੇ ਪਿੱਛੇ ਲੋਕੀ ਉਹਨਾਂ ਨੂੰ ਡੰਡੇ ਮਾਰ ਭਜਾ ਰਹੇ ਨੇ। ਇਸ ਵੀਡੀਓ ਦੇ ਕੈਪਸ਼ਨ 'ਚ ਲਿਖਿਆ ਗਿਆ, ਕੇਜਰੀਵਾਲ ਭਜਾਓ ਜ਼ਮੀਨ ਬਚਾਓ। ਇਸ ਤੇ ਲੋਕਾਂ ਨੇ ਕਈ ਕਮੈਂਟ ਕੀਤੇ, ਤੁਹਾਨੂੰ ਉਹ ਵੀ ਦੱਸਦੇ ਹਾਂ। ਸ਼ਰਾਬੀ ਦੀ ਵੀ ਬਣਾ ਦਿੰਦੇ, ਕੇਜਰੀਵਾਲ ਭਜਾਓ ਪੰਜਾਬ ਬਚਾਓ। ਤਾਂ ਇਸ ਤਰ੍ਹਾਂ ਦੇ ਮੀਮ ਬਣਾ ਕੇ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਦੀ ਟਰੋਲਿੰਗ ਕੀਤੀ ਜਾ ਰਹੀ ਹੈ। ਤੇ ਹੁਣ ਇਹ ਦਿਨੀ ਜ਼ਮੀਨ ਐਕਵਾਇਰ ਮਾਮਲਾ ਦਾ ਜਿੱਥੇ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ। ਤਾਂ ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।